ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸ਼ਿਵ ਕਪੂਰ ਹੈ। ਅਸੀਂ ਸਾਰੇ ਵੀਰ ਭਰਾ ਇੱਥੇ ਇਸ ਇੱਕੋ ਹੀ ਉਦੇਸ਼ ਨਾਲ ਇਕੱਠੇ ਹੋਏ ਹਾਂ ਕਿ ਜੋ Punjab ਸਰਕਾਰ ਨੇ ਇੱਕ ਗਲਤ ਸਟੈਪ ਚੁੱਕ ਲਿਆ ਸਾਡੇ ਵਪਾਰੀ ਭਰਾਵਾਂ ਲਈ, ਜੋ ਕਿ ਬਰਬਾਦੀ ਦੀ ਕਗਾਰ ਤੇ ਆ ਗਏ ਨੇ, ਜੋ ਕਿ ਇੱਕ ਸਿਸਟਮ ਚੱਲਿਆ ਆ ਰਿਹਾ ਸੀ ਪਿਛਲੀਆਂ ਸਰਕਾਰਾਂ ਵਿੱਚ, ਚਾਹੇ ਉਹ ਕਾਂਗਰਸ ਸੀ ਚਾਹੇ ਉਹ ਅਕਾਲੀ ਸੀ, ਉਹ ਵਪਾਰੀ ਭਰਾਵਾਂ ਲਈ ਹਿਤੈਸ਼ੀ ਸੀ। ਸਾਨੂੰ ਇਹ ਨਜ਼ਰ ਆ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਜੋ ਕਿ ਭਗਵੰਤ ਮਾਨ ਜੀ ਦੀ ਸਰਕਾਰ ਹੈ, ਜਿਨ੍ਹਾਂ ਨੂੰ ਅਸੀਂ ਵੱਧ ਚੜ੍ਹ ਕੇ ਵੋਟਾਂ ਪਾ ਕੇ ਅਸੀਂ 92 ਐਮਐਲਏ ਇਹਨਾਂ ਦੇ Punjab 'ਚ ਖੜੇ ਕੀਤੇ, ਸਾਨੂੰ ਅੱਜ ਇਸ ਗੱਲ ਤੇ ਅਫਸੋਸ ਹੋ ਰਿਹਾ ਵਾ ਕਿ ਅਸੀਂ ਸ਼ਾਇਦ ਗਲਤੀ ਕਰ ਲਈ ਕਿ ਇਹਨਾਂ ਨੂੰ ਜਿਤਾਤਾ। ਅੱਜ ਇਹ ਸਾਡੀਆਂ ਦੁਕਾਨਾਂ, ਸਾਡੀਆਂ ਫੈਕਟਰੀਆਂ, ਸਾਡੇ ਸਾਰੇ ਖਰਚੇ ਬੰਦ ਕਰਨ ਤੇ ਬੈਠੇ ਹੋਏ ਨੇ। ਸਾਡੇ ਸਕੂਲ ਯੂਨੀਫਾਰਮ ਦਾ ਜਿਹੜਾ ਕਿ ਇੱਕ ਕਾਰੋਬਾਰ ਸਾਡੇ ਸਾਰੇ ਵਪਾਰੀਆਂ ਨਾਲ ਜੁੜਿਆ ਹੋਇਆ ਸੀ, ਜਿਹੜੇ ਕਿ ਇੱਥੇ Punjab ਦੇ ਕੋਨੇ-ਕੋਨੇ ਤੋਂ ਇਕੱਠੇ ਹੋਏ ਆ, ਜਿਨ੍ਹਾਂ ਦਾ ਸਾਰਿਆਂ ਦੇ ਮੱਥੇ ਦੇ ਉੱਤੇ ਤੁਸੀਂ ਦੇਖੋ ਕਿੰਨੀਆਂ ਸ਼ਿਕਨ ਨੇ, ਕਿੰਨੇ ਉਹ ਮਾਯੂਸ ਖੜੇ ਨੇ ਇੱਥੇ ਕਿ Punjab ਸਰਕਾਰ ਸਾਡੀ ਗੱਲ ਨਹੀਂ ਸੁਣ ਰਹੀ। ਅਸੀਂ ਐਮਐਲਏ ਲੋਕਲ ਲੁਧਿਆਣੇ ਦੇ ਪੱਪੀ ਪ੍ਰਾਸ਼ਰ ਜੀ ਨੂੰ ਵੀ ਮਿਲੇ ਆ, ਉਹਨਾਂ ਨੇ ਵੀ ਸਾਨੂੰ ਕਿਹਾ ਸੀ ਅਸੀਂ ਤੁਹਾਡੀ ਆਵਾਜ਼ ਭਗਵੰਤ ਮਾਨ ਜੀ ਤੱਕ ਪਹੁੰਚਾਵਾਂਗੇ, ਪਰ ਸਾਡੀ ਕੋਈ ਆਵਾਜ਼ ਉਹਨਾਂ ਨੇ ਉੱਪਰ ਤੱਕ ਨਹੀਂ ਪਹੁੰਚਾਈ। ਅਸੀਂ ਹੁਣ
ਭਾਜੀ, ਕਿੰਨੇ ਕਿੰਨੇ ਕੁ ਬੰਦੇ ਨੇ ਪੂਰੇ Punjab ਦੇ ਵਿੱਚ ਜਾਂ ਤੁਹਾਡੇ?
ਪੂਰੇ Punjab ਦੇ ਵਿੱਚ ਸਰ ਸੈਂਕੜਿਆਂ ਦੇ ਤਾਦਾਦ ਦੇ ਨਾਲ ਹੌਜ਼ਰੀ ਵਪਾਰੀ ਹੈ, ਉਹਨਾਂ ਦੇ ਨਾਲ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਉਹਨਾਂ ਦਾ ਵਪਾਰ, ਉਹਨਾਂ ਦੇ ਫੈਮਿਲੀ ਮੈਂਬਰ ਜਿਹੜੇ ਜੁੜੇ ਹੋਏ ਨੇ, ਜਿਨ੍ਹਾਂ ਦੀ ਸਾਰੀ ਰੋਜ਼ੀ ਰੋਟੀ ਇਸ ਕਾਰੋਬਾਰ ਤੇ ਡਿਪੈਂਡ ਹੈ, ਜੋ ਕਿ Punjab ਸਰਕਾਰ ਨੇ ਇੱਕ ਝਟਕੇ ਵਿੱਚ ਸਾਡੇ ਕੋਲੋਂ ਖੋਹ ਲਿਆ। ਅਸੀਂ ਸਾਰੇ ਅਸੀਂ ਹਾਂਜੀ 2 ਲੱਖ ਪਰਿਵਾਰ ਸਰ Punjab ਦੇ ਵਿੱਚ ਪੂਰਾ ਹੌਜ਼ਰੀ ਵਪਾਰ ਜਿਹੜਾ ਇਸ ਕਿੱਤੇ ਨਾਲ ਜੁੜਿਆ ਹੋਇਆ ਹੈ।
ਕਿੰਨੇ ਪਰਿਵਾਰ ਜੁੜੇ ਹੋਏ ਨੇ ਭਾਜੀ? ਕਿੰਨੇ ਕੁ ਪਰਿਵਾਰ?